ਸਰਦਾਰ ਸਤਬੀਰ ਸਿੰਘ ਜੀ ਖੱਟੜਾ ਸਾਹਿਬ, ਉਹ ਅੱਜ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਨ ਜਾ ਰਹੇ ਆ। ਮੈਂ ਸਤਬੀਰ ਸਿੰਘ ਖੱਟੜਾ ਸਾਹਿਬ ਨੂੰ ਕਹੂੰਗਾ ਅੱਗੇ ਆਓ, ਤੇ ਮੈਂ ਜਾਖੜ ਸਾਹਿਬ, ਸੁਨੀਲ ਜਾਖੜ ਜੀ ਨੂੰ, ਅਸ਼ਵਨੀ ਸ਼ਰਮਾ ਜੀ ਨੂੰ, ਮਾਨਯੋਗ ਤਰਨ ਚੁੱਘ ਜੀ ਨੂੰ, ਮਹਾਰਾਣੀ ਪਰਨੀਤ ਕੌਰ ਜੀ ਨੂੰ, ਰਵਨੀਤ ਸਿੰਘ ਬਿੱਟੂ ਜੀ ਜਿਹੜੇ ਸਾਡੇ ਕੇਂਦਰੀ ਰਾਜ ਮੰਤਰੀ ਰੇਲਵੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਪਟਕਾ ਪਾ ਕੇ ਸਨਮਾਨਿਤ ਕਰੀਏ। ਖੱਟੜਾ ਸਾਹਿਬ, ਰਣਬੀਰ ਸਿੰਘ ਖੱਟੜਾ ਸਾਹਿਬ ਜਿਹੜੇ ਆਈਜੀ ਉਹਨਾਂ ਦੇ ਬੇਟੇ ਨੇ, LLB ਕੀਤੀ ਹੋਈ ਹੈ, MBA ਕੀਤੀ ਹੋਈ ਹੈ ਔਰ ਦੋ ਵਾਰ ਜਿਹੜੇ 17 ਤੇ 12 ਦੇ ਵਿੱਚ ਇਲੈਕਸ਼ਨ ਲੜੇ ਆ ਉਹ MLA ਦਾ। ਬਹੁਤ ਹੀ ਸਾਰੀਆਂ ਜਿਹੜੀਆਂ ਸੋਸ਼ਲ ਪੋਲੀਟੀਕਲ ਵਿੱਚ ਹਿੱਸਾ ਲੈਂਦੇ ਆ, ਸੋਸ਼ਲ ਵੈਲਫੇਅਰ ਦੇ ਕੰਮ ਬਹੁਤ ਸੋਹਣੇ ਢੰਗ ਨਾਲ ਚਲਾਉਂਦੇ ਆ। ਸੋ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਇਸ ਤੋਂ ਬਾਅਦ ਸਿਰਫ ਤਿੰਨ ਬੁਲਾਰੇ, ਮਾਨਯੋਗ ਤਰਨ ਚੁੱਘ ਜੀ।
ਬਿਹਾਰ 'ਚ SIR ਵਿਰੁੱਧ ਰਾਹੁਲ ਗਾਂਧੀ ਦੀ ਵੋਟ ਅਧਿਕਾਰ ਯਾਤਰਾ ਸਾਸਾਰਾਮ ਤੋਂ ਸ਼ੁਰੂ ਕੀਤੀ। ਸਾਸਾਰਾਮ ਦੇ ਸੁਆਰਾ ਏਅਰਪੋਰਟ ਗਰਾਊਂਡ ਤੇ ਇੱਕ ਜਨਤਕ ਮੀਟਿੰਗ ਵਿੱਚ ਰਾਹੁਲ ਨੇ ਕਿਹਾ, ਇਹ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ। ਭਾਜਪਾ RSS ਪੂਰੇ ਦੇਸ਼ ਵਿੱਚ ਸੰਵਿਧਾਨ ਨੂੰ ਤਬਾਹ ਕਰਨ ਤੇ ਤੁਲੇ ਹੋਏ ਹਨ। ਜਿੱਥੇ ਵੀ ਚੋਣਾਂ ਹੁੰਦੀਆਂ ਹਨ, ਉਹ ਜਿੱਤਦੇ ਹਨ। ਮਹਾਰਾਸ਼ਟਰ ਵਿੱਚ ਓਪੀਨੀਅਨ ਪੋਲ ਕਹਿ ਰਹੇ ਸਨ ਕਿ ਮਹਾਗਠਬੰਧਨ ਚੋਣਾਂ ਜੀਤੇਗਾ। ਲੋਕ ਸਭਾ ਵਿੱਚ ਮਹਾਗਠਬੰਧਨ ਜਿੱਤਦਾ ਹੈ, ਪਰ 4 ਮਹੀਨਿਆਂ ਵਿੱਚ ਅਸੀਂ ਉਸੇ ਖੇਤਰ ਵਿੱਚ ਹਾਰ ਜਾਂਦੇ ਹਾਂ। ਜਦੋਂ ਅਸੀਂ ਜਾਂਚ ਕੀਤੀ ਤਾਂ ਸਾਨੂੰ ਪਤਾ ਲੱਗਾ ਕਿ 1 ਕਰੋੜ ਨਵੇਂ ਵੋਟਰ ਜਾਦੂ ਨਾਲ ਬਣਾਏ ਗਏ ਸਨ। ਬਿਹਾਰ ਦੇ ਲੋਕ ਵੋਟਾਂ ਚੋਰੀ ਨਹੀਂ ਹੋਣ ਦੇਣਗੇ, ਕਿਉਂਕਿ ਗਰੀਬ ਅਤੇ ਕਮਜ਼ੋਰ ਲੋਕਾਂ ਨੂੰ ਸਿਰਫ ਵੋਟ ਪਾਉਣ ਦਾ ਅਧਿਕਾਰ ਹੈ। ਹਰ ਕੋਈ ਜਾਣਦਾ ਹੈ ਕਿ ਕਮਿਸ਼ਨ ਕੀ ਕਰ ਰਿਹਾ ਹੈ। ਅਸੀਂ ਚੋਣ ਕਮਿਸ਼ਨ ਨੂੰ ਅਜਿਹਾ ਨਹੀਂ ਕਰਨ ਦੇਵਾਂਗੇ। ਨਰਿੰਦਰ ਮੋਦੀ ਜੀ ਅਤੇ NDA ਅਰਬਪਤੀਆਂ ਨਾਲ ਸਰਕਾਰ ਚਲਾਉਂਦੇ ਹਨ। ਕੱਲ ਚੋਣ ਕਮਿਸ਼ਨ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਬਿਹਾਰ SIR ਅਤੇ ਵੋਟ ਚੋਰੀ ਦੇ ਇਲਜ਼ਾਮਾਂ ਦਾ ਸਖਤ ਜਵਾਬ ਦਿੱਤਾ। ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਵੋਟ ਚੋਰੀ ਦਾ ਇਲਜ਼ਾਮ ਝੂਠਾ ਹੈ। ਚੋਣ ਕਮਿਸ਼ਨ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਵੋਟ ਚੋਰੀ ਦਾ ਇਲਜ਼ਾਮ ਝੂਠਾ ਹੈ। ਬਿਆਰੇ ਆਕਰ ਬਿਹਾਰ ਕੇ ਕੰਪਾਲ ਕੇ ਚੋਣ ਪੱਦੇ ਬਰਾਬਰ ਖੁੱਲੇ ਹਨ। ਸਾਰੇ ਵੋਟਰ, ਸਾਰੀਆਂ ਰਾਜਨੀਤਿਕ ਪਾਰਟੀਆਂ ਅਤੇ ਸਾਰੇ ਬੂਥ ਪੱਧਰ ਦੇ ਅਧਿਕਾਰੀ ਪਾਰਦਰਸ਼ੀ ਢੰਗ ਨਾਲ ਮਿਲ ਕੇ ਕੰਮ ਕਰ ਰਹੇ ਹਨ, ਤਸਦੀਕ ਕਰ ਰਹੇ ਹਨ, ਦਸਤਖਤ ਕਰ ਰਹੇ ਹਨ ਅਤੇ ਵੀਡੀਓ ਪ੍ਰਸ਼ੰਸਾ ਪੱਤਰ ਵੀ ਦੇ ਰਹੇ ਹਨ।
ਪਿਛਲੇ ਕੁਝ ਦਿਨਾਂ ਤੋਂ ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ ਕਿ ਮੀਂਹ ਬਹੁਤ ਜ਼ੋਰਾਂ ਤੇ ਪੈ ਰਹੇ ਨੇ, ਲਗਾਤਾਰ ਪੈ ਰਹੇ ਨੇ ਔਰ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਪੰਜਾਬ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਕਾਫੀ ਬਾਰਿਸ਼ਾਂ ਨੇ ਜਿਹੜੀਆਂ ਉਹ ਪਿਛਲੇ ਕਈ ਦਿਨਾਂ ਤੋਂ ਪੈ ਰਹੀਆਂ ਨੇ। ਮੌਨਸੂਨ ਬਹੁਤ ਜ਼ਿਆਦਾ ਹੋ ਰਿਹਾ ਹੈ, ਜਿਸ ਦੀ ਵਜ੍ਹਾ ਕਰਕੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਨੇ ਜਿਹੜੇ ਉਹ ਬਣੇ ਪਏ ਨੇ। ਸਪੈਸੀਫਿਕਲੀ ਜੇ ਆਪਾਂ ਗੱਲ ਕਰੀਏ ਤਾਂ ਤਰਨਤਾਰਨ, ਅੰਮ੍ਰਿਤਸਰ ਤੇ ਅੱਗੋਂ ਹੁੰਦੇ ਹੋਏ ਜੋ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ ਦੀ ਸਾਈਡ ਹੈ ਜਿਹੜੀ, ਯਾਨੀ ਕਿ ਸਤਲੁਜ ਔਰ ਬਿਆਸ ਦਾ ਮੇਨਲੀ ਏਰੀਆ ਔਰ ਕੁਝ ਜੋ ਘੱਗਰ ਦਾ ਏਰੀਆ, ਉੱਥੇ ਵੀ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਪਏ ਨੇ। ਵੈਸੇ ਤਾਂ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਿਵਲ ਪੁਲਿਸ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਰੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ, ਪਰ ਮੈਂ ਇਹ ਮੰਨ ਕੇ ਚੱਲਦਾ ਕਿ ਇਹ ਸਿਰਫ ਔਰ ਸਿਰਫ ਸਰਕਾਰਾਂ ਦੀ ਹੀ ਜ਼ਿੰਮੇਵਾਰੀ ਨਹੀਂ ਹੁੰਦੀ, ਇਹਦੇ ਨਾਲ ਨਾਲ ਆਪਣੀ ਸਾਰਿਆਂ ਦੀ, ਖਾਸ ਤੌਰ ਤੇ aam aadmi party ਦੇ ਜਿਹੜੇ ਵਰਕਰਸ, ਵੋਲੰਟੀਅਰਸ, ਲੀਡਰਸ, ਆਪਣੀ ਸਾਰਿਆਂ ਦੀ ਵੀ ਉਨੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈ ਰਹੀ ਹੈ, ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਆਪਦੀ ਨਿੱਜੀ ਔਰ ਆਪਦੀ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ aam aadmi party ਦੇ ਸਾਰੇ ਵਰਕਰ, ਚਾਹੇ ਕੋਈ ਵੱਡਾ ਛੋਟਾ, ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਸ਼ੰਕਾ ਬਣੀ ਹੋਈ ਹੈ ਹੜ੍ਹਾਂ ਦੀ ਜਾਂ ਆਲਰੇਡੀ ਮਾਰ ਪਈ ਹੋਈ ਹੈ, ਉੱਥੇ ਜ਼ਰੂਰ ਗਰਾਊਂਡ ਦੇ ਉੱਪਰ ਪਹੁੰਚਣ ਔਰ ਜਿਸ ਤਰੀਕੇ ਨਾਲ ਵੀ ਉਹ ਮਦਦ ਕਰ ਸਕਦੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਬਚਾਉਣ ਦੇ ਲਈ, ਉਹਨਾਂ ਦੇ ਘਰਾਂ ਪਰਿਵਾਰਾਂ ਨੂੰ ਬਚਾਉਣ ਦੇ ਲਈ, ਉਹਨਾਂ ਦੇ ਡੰਗਰ ਪਸ਼ੂਆਂ ਨੂੰ ਬਚਾਉਣ ਦੇ ਲਈ। ਸੋ ਤੁਸੀਂ, ਮੇਰੀ ਸਾਰਿਆਂ ਤੁਹਾਨੂੰ ਅਪੀਲ ਹੈ, ਬੇਨਤੀ ਹੈ ਕਿ ਆਪ ਇਹਨੂੰ ਆਪਦੀ ਨੈਤਿਕ ਔਰ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਸਾਥੀ ਆਪਾਂ ਉੱਥੇ ਪਹੁੰਚੀਏ ਤੇ ਜੋ ਵੀ ਜਿੰਨਾ ਵੀ ਮਦਦ ਕਰ ਸਕਦਾ ਹੈ ਉਹਨਾਂ ਇਲਾਕੇ ਦੇ ਵਿੱਚ ਫਸੇ ਹੋਏ ਲੋਕਾਂ ਦੀ, ਉਹਨਾਂ ਦੀ ਮਦਦ ਆਪਾਂ ਪਹਿਲ ਦੇ ਆਧਾਰ ਦੇ ਉੱਪਰ ਕਰੀਏ। ਸੋ ਇਹੀ ਮੈਂ ਅਪੀਲ ਸਾਰਿਆਂ ਨੂੰ ਕਰਨੀ ਸੀ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਇਨਕਲਾਬ ਜ਼ਿੰਦਾਬਾਦ।